ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਦੇ ਵਿੱਚ ਗੱਲ ਕਰਾਂਗੇ ਬਚਪਨ ਬਾਰੇ। ਬਚਪਨ ਉਹ ਹੈ ਜਿਸ ਦੇ ਵਿੱਚ ਅਸੀਂ ਬੇਫਿਕਰੇ, ਕਿਸੇ ਗੱਲ ਦੀ ਕੋਈ ਫਿਕਰ ਨਹੀਂ, ਬਸ ਦੁਨੀਆ ਇੰਝ ਲੱਗਦੀ ਹੈ ਜਿਵੇਂ ਮੁੱਠੀ ਵਿੱਚ ਹੋਵੇ। ਬਚਪਨ ਦੇ ਉਹ ਦਿਨ ਮੈਨੂੰ ਕਦੇ ਨਹੀਂ ਭੁੱਲਦੇ, ਜਦੋਂ ਸਾਰਾ ਦਿਨ ਮਸਤੀ ਕਰਨਾ, ਖੇਡਣਾ, ਕਿਸੇ ਨੇ ਨਾ ਰੋਕਣਾ। ਬਚਪਨ ਦੇ ਉਹ ਦਿਨ ਤੁਹਾਨੂੰ ਵੀ ਨਹੀਂ ਭੁੱਲਦੇ ਹੋਣੇ। ਉਹਨਾਂ ਦਿਨਾਂ ਦੇ ਵਿੱਚ ਸਭ ਰਿਸ਼ਤੇ ਵੀ ਸੀ ਜੋ ਹੁਣ ਜ਼ਿੰਦਗੀ ਦੇ ਵਿੱਚ ਨਹੀਂ। ਮੇਰੀ ਮਾਂ, ਨਾਨੀ, ਦਾਦੀ ਸਭ ਮੇਰੀ ਜ਼ਿੰਦਗੀ ਦੇ ਵਿੱਚ ਸੀ ਅਤੇ ਉਹਨਾਂ ਦਾ ਪਿਆਰ ਵੀ ਮੇਰੇ ਨਾਲ ਸੀ। ਕਦੇ-ਕਦੇ ਇੰਝ ਲੱਗਦਾ ਕਿ ਬਚਪਨ ਦੇ ਉਹ ਦਿਨ ਵਾਪਸ ਆ ਜਾਣ ਅਤੇ ਮੈਨੂੰ ਮੇਰੇ ਉਹ ਰਿਸ਼ਤੇ ਵਾਪਸ ਮਿਲ ਜਾਣ ਜੋ ਮੇਰੇ ਤੋਂ ਵਿਛੜ ਗਏ ਨੇ। ਇੱਕ ਸਾਡਾ ਬਚਪਨ ਸੀ ਅਤੇ ਇੱਕ ਅੱਜ ਕੱਲ੍ਹ ਦੇ ਬੱਚਿਆਂ ਦਾ ਬਚਪਨ ਆ। ਅਸੀਂ ਜੋ ਖੇਡਾਂ ਖੇਡਦੇ ਸੀ ਉਹ ਅੱਜ ਕੱਲ੍ਹ ਨਹੀਂ, ਅੱਜ ਕੱਲ੍ਹ ਉਹਨਾਂ ਦੀ ਜਗ੍ਹਾ ਮੋਬਾਇਲ ਫੋਨ ਨੇ ਲੈ ਲਈ ਹੈ। ਬਸ ਜ਼ਿੰਦਗੀ ਇੰਝ ਹੀ ਬਦਲ ਰਹੀ ਹੈ ਅਤੇ ਲੰਘ ਰਹੀ ਹੈ। ਕਦੇ-ਕਦੇ ਬੈਠੀ ਸੋਚਦੀ ਹਾਂ ਕਿ ਉਹ ਬਚਪਨ ਕਿੰਨਾ ਸੋਹਣਾ ਸੀ ਜਿਸ ਦੇ ਵਿੱਚ ਮੇਰੀ ਮਾਂ ਮੇਰੇ ਕੋਲ ਸੀ ਅਤੇ ਕਦੇ-ਕਦੇ ਇੰਝ ਵੀ ਲੱਗਦਾ ਹੈ ਜਿਵੇਂ ਉਹ ਮੈਨੂੰ ਆਵਾਜ਼ ਮਾਰਦੀ ਹੈ ਅਤੇ ਪੁਕਾਰ ਰਹੀ ਹੈ, ਪਰ ਉਹ ਇੱਕ ਸੁਪਨਾ ਹੁੰਦਾ ਹੈ। ਕਾਸ਼ ਸਮੇਂ ਨੂੰ ਮੈਂ ਪਿੱਛੇ ਲੈ ਜਾਵਾਂ ਅਤੇ ਉਹ ਬਚਪਨ ਵਾਪਸ ਆ ਜਾਵੇ ਅਤੇ ਮੈਂ ਉਸਦੀ ਬੁੱਕਲ ਦੇ ਵਿੱਚ ਸਿਰ ਰੱਖ ਕੇ ਸੌਂ ਜਾਵਾਂ ਅਤੇ ਉਸਦੇ ਨਾਲ ਬਹੁਤ ਸਾਰੀਆਂ ਗੱਲਾਂ ਵੀ ਕਰਾਂ, ਪਰ ਇਹ ਕਦੇ ਨਹੀਂ ਹੋ ਸਕਦਾ। ਨਾ ਮਾਂ ਵਾਪਸ ਆ ਸਕਦੀ ਹੈ ਅਤੇ ਨਾ ਉਹ ਬਚਪਨ। ਇੱਕ ਸੁੰਨਾਪਨ ਜਿਹਾ ਲੱਗਦਾ ਹੈ ਲਾਈਫ ਦੇ ਵਿੱਚ। ਇੰਝ ਲੱਗਦਾ ਹੈ ਕਿ ਜੋ ਮੇਰੇ ਕੋਲ ਨਹੀਂ ਉਹ ਦੂਜਿਆਂ ਕੋਲ ਹੈ। ਉਹਨਾਂ ਦੀ ਲਾਈਫ ਦੇ ਵਿੱਚ ਰੌਣਕ ਹੈ ਅਤੇ ਮੇਰੀ ਲਾਈਫ ਦੇ ਵਿੱਚ ਸੁੰਨਾਪਣ। ਅੱਜ ਬਚਪਨ ਨੂੰ ਚੇਤੇ ਕਰਕੇ ਵਕਤ ਜਿਹਾ ਰੁਕ ਗਿਆ, ਉਹ ਸਭ ਯਾਦ ਆ ਗਿਆ ਅਤੇ ਇੰਝ ਲੱਗਾ ਜਿਵੇਂ ਮੈਂ ਬਚਪਨ ਵਿੱਚ ਹਾਂ। ਪਰ ਫਿਰ ਇੱਕ ਝਟਕਾ ਜਿਹਾ ਲੱਗਿਆ ਅਤੇ ਇਹ ਯਾਦ ਆਇਆ ਕਿ ਉਹ ਬਚਪਨ ਕਦੇ ਨਹੀਂ ਵਾਪਸ ਆ ਸਕਦਾ। ਉਹ ਦੋਸਤ, ਉਹ ਖੇਡਾਂ, ਉਹ ਕੀਤੀ ਹੋਈ ਬੇਫਿਕਰੀ ਅਤੇ ਉਹ ਰਿਸ਼ਤੇ ਵਾਪਸ ਨਹੀਂ ਆ ਸਕਦੇ। ਜੋ ਵੀ ਮੇਰੀ ਇਹ ਸਟੋਰੀ ਨੂੰ ਸੁਣ ਰਹੇ ਨੇ, ਉਹਨਾਂ ਨੂੰ ਵੀ ਆਪਣਾ ਬਚਪਨ ਯਾਦ ਆ ਗਿਆ ਹੋਣਾ ਅਤੇ ਉਹ ਰਿਸ਼ਤੇ ਵੀ ਯਾਦ ਆ ਗਏ ਹੋਣੇ ਨੇ ਜੋ ਬਚਪਨ ਦੇ ਵਿੱਚ ਸੀ ਅਤੇ ਜਿਨ੍ਹਾਂ ਦੀ ਉਂਗਲ ਫੜ ਕੇ ਅਸੀਂ ਤੁਰਦੇ ਸੀ, ਪਰ ਅੱਜ ਉਹ ਦੂਰ ਹੋ ਗਏ ਨੇ ਅਤੇ ਅੰਦਰ ਇੱਕ ਖਾਲੀਪਨ ਜਿਹਾ ਛੱਡ ਗਏ ਨੇ ਜੋ ਕਦੇ ਨਹੀਂ ਭਰ ਸਕਦਾ। ਤੁਹਾਨੂੰ ਵੀ ਮੇਰੀ ਇਹ ਸਟੋਰੀ ਚੰਗੀ ਲੱਗੀ ਹੋਵੇ ਅਤੇ ਆਪਣੇ ਬਚਪਨ ਦੀ ਯਾਦ ਆ ਗਈ ਹੋਵੇ ਤਾਂ ਇਸ ਸਟੋਰੀ 'ਤੇ ਕਮੈਂਟ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।